ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਲਗਭਗ ਆਥਣ ਦੇ 5 ਵਜ ਚੱਲੇ ਆ ਜੀ ਔਰ 21 ਜੁਲਾਈ ਦੀ ਸ਼ਾਮ ਹੈ ਜਿਹੜੀ, ਆਥਣ ਦਾ ਹੁਣ ਟਾਈਮ ਹੋ ਚੁੱਕਿਆ। ਤੇ ਜੇਕਰ ਆਪਾਂ ਗੱਲ ਕਰੀਏ, ਜਿਵੇਂ ਕਿ ਸਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਅੱਜ ਮੀਂਹ ਲੱਗਣਗੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਕਿਤੇ ਹਲਕੇ ਮੀਂਹ ਪਹੁੰਚਣਗੇ, ਕਿਤੇ ਦਰਮਿਆਨੇ, ਕਿਤੇ ਨਾ ਕਿਤੇ ਤਗੜੀ ਝੱਟ ਵੀ ਲੱਗ ਸਕਦੀ ਹੈ। ਸੋ ਅੱਜ ਸਵੇਰ ਤੋਂ ਮੀਂਹਾਂ ਦੇ ਸਪੈਲ ਜਿਹੜੇ ਆ ਵੇਖਣ ਨੂੰ ਮਿਲ ਰਹੇ ਨੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਚੁੱਕੇ ਨੇ। ਕਿਤੇ ਹਲਕੇ ਪਹੁੰਚੇ ਨੇ, ਕਿਤੇ ਭਾਰੀ ਮੀਂਹ ਵੀ ਜਿਹੜੇ ਆ ਲੱਗ ਚੁੱਕੇ ਨੇ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਬਠਿੰਡਾ, ਮੋਗਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਚੁੱਕੇ ਨੇ, ਕੁਝ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਜਿਹੜਾ UAC system ਬਣਿਆ ਹੋਇਆ, ਯਾਨੀ ਕਿ ਅਪਰ ਏਅਰ ਕੰਟਰੋਲ, ਜਿਹੜਾ ਕਿ ਪਹਾੜਾਂ ਦੇ ਉੱਤੇ ਸਰਗਰਮ ਹੈ। ਸੋ ਅੱਜ ਲੈਂਡਸਲਾਈਡ ਦੀਆਂ ਘਟਨਾਵਾਂ ਕਾਫੀ ਖੇਤਰਾਂ ਤੋਂ ਸਾਹਮਣੇ ਆ ਚੁੱਕੀਆਂ ਨੇ। ਮਨਾਲੀ ਖੇਤਰ ਦੇ ਵਿੱਚ, ਸ਼ਿਮਲੇ ਦੇ ਲਾਗੇ ਤਗੜੇ ਜਿਹੜੇ ਮੀਂਹ ਵੇਖਣ ਨੂੰ ਮਿਲੇ ਨੇ। ਇੱਥੇ ਬੱਦਲ ਫਟਣ ਵਾਲੀਆਂ ਜਿਹੜੀਆਂ ਘਟਨਾਵਾਂ ਨੇ, ਉਹ ਵੀ ਸਾਹਮਣੇ ਆਉਣਗੀਆਂ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ। ਸੋ ਲੈਂਡਸਲਾਈਡ ਦੀਆਂ ਘਟਨਾਵਾਂ ਕਾਫੀ ਸਾਹਮਣੇ ਆਈਆਂ ਨੇ ਅੱਜ ਹਿਮਾਚਲ, ਉੱਤਰਾਖੰਡ ਦੇ ਖੇਤਰਾਂ ਦੇ ਵਿੱਚੋਂ। ਪਹਾੜਾਂ ਦੇ ਵਿੱਚ ਜ਼ਬਰਦਸਤ ਐਕਟੀਵਿਟੀ ਮੀਂਹਾਂ ਦੀ ਇਸ ਵੇਲੇ ਚੱਲ ਰਹੀ ਹੈ ਅਤੇ ਪਹਾੜ ਦੇ ਨਾਲ ਲੱਗਦੇ ਜਿਹੜੇ ਮੈਦਾਨਾਂ ਦੇ ਖੇਤਰ ਆ, ਉੱਥੇ ਵੀ ਭਾਰੀ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। ਸੋ ਅੱਜ ਰਾਤ ਵੀ ਮੀਂਹਾਂ ਦਾ ਸਿਲਸਿਲਾ ਜਾਰੀ ਰਹਿਣ ਵਾਲਾ ਜੀ। ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਟਾਈਮ ਦੇ ਨਾਲ ਪਹੁੰਚਦੇ ਰਹਿਣਗੇ। ਅੱਜ ਹੁਣ ਤੋਂ ਲੈ ਕੇ ਯਾਨੀ ਕਿ ਕੱਲ੍ਹ ਸਵੇਰ ਤੱਕ ਇਹ ਮੀਂਹਾਂ ਦਾ ਸਿਲਸਿਲਾ ਚੱਲਦਾ ਰਹਿਣਾ ਅਤੇ ਕੱਲ੍ਹ ਸਵੇਰੇ ਵੀ ਬੱਦਲ ਬਣਨ ਦੇ ਨਾਲ ਦੁਪਹਿਰ ਤੋਂ ਪਹਿਲਾਂ ਵੀ ਮੀਂਹ ਲੱਗਣਗੇ, ਦੁਪਹਿਰ ਤੋਂ ਬਾਅਦ ਕੱਲ੍ਹ ਵੀ ਮੀਂਹ ਦੇ ਜਿਹੜੇ ਆਸਾਰ ਬਣੇ ਹੋਏ ਨੇ। ਸੋ ਜੇਕਰ ਅੱਜ ਰਾਤ ਦੀ ਆਪਾਂ ਗੱਲ ਕਰ ਲੈਂਦੇ ਹਾਂ ਤੇ ਆਪਾਂ ਜ਼ਿਲ੍ਹਾਵਾਰ ਅੰਕੜੇ ਇੱਥੇ ਕੋਈ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੀ ਉਮੀਦ ਹੈਗੀ ਹੈ। ਟੁੱਟਵੇਂ ਛਰਾਟੇ, ਕਿਤੇ ਨਾ ਕਿਤੇ ਹਲਕੇ, ਕਿਤੇ ਤੇਜ਼ ਛਰਾਟੇ ਲੱਗਣ ਦੇ ਆਸਾਰ ਨੇ। ਮੁੱਖ ਤੌਰ 'ਤੇ ਦੁਆਬਾ ਖੇਤਰ, ਪੁਆਧ ਖੇਤਰ ਮੁੱਖ ਰਹਿ ਸਕਦਾ, ਜਿੱਥੇ ਭਾਰੀ ਮੀਂਹ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਮਾਲਵੇ ਦੇ ਜ਼ਿਲ੍ਹੇ ਆ, ਪੂਰਬੀ ਮਾਲਵੇ ਦੇ ਔਰ ਮਾਝੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕੁਛ ਕੁ ਦੋ ਚਾਰ ਥਾਵਾਂ 'ਤੇ ਜਿਹੜੇ ਆ ਭਾਰੀ ਮੀਂਹ ਲੱਗਣਗੇ। ਬਾਕੀ ਹਲਕੇ ਮੀਂਹ ਪੰਜਾਬ ਦੇ ਕਹਿ ਲਈਏ ਕਿ ਪੱਛਮੀ ਜ਼ਿਲ੍ਹਿਆਂ ਤੱਕ ਵੀ ਪਹੁੰਚਣਗੇ, ਕਿਉਂਕਿ ਬੱਦਲ ਹੈ ਜਿਹੜਾ ਉਹ ਕਾਫੀ ਵਾਈਡ ਸਪਰੈਡ ਬਣਿਆ ਹੋਇਆ, ਕਾਫੀ ਖੇਤਰਾਂ ਨੂੰ ਕਵਰ ਕਰ ਰਿਹਾ। ਹਰਿਆਣੇ ਦੇ ਵੀ ਬਹੁਤ ਖੇਤਰਾਂ ਦੇ ਵਿੱਚ ਮੀਂਹ ਲੱਗ ਰਹੇ ਨੇ ਸਵੇਰ ਤੋਂ। ਹਰਿਆਣਾ ਦੇ ਵਿੱਚ ਜ਼ਿਲ੍ਹਾਵਾਰ ਨਾਮ ਇੱਥੇ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਕਾਫੀ ਖੇਤਰਾਂ ਦੇ ਵਿੱਚ ਮੀਂਹ ਪਹੁੰਚ ਚੁੱਕੇ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ ਮੀਂਹ ਜਿਹੜੇ ਇੱਥੇ ਵੀ ਦਰਜ ਹੋ ਰਹੇ ਨੇ। ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ, ਰਾਜਸਥਾਨ ਦੇ ਪੂਰਬੀ ਭਾਗਾਂ ਦੇ ਵਿੱਚ ਬੱਦਲ ਪਹੁੰਚ ਚੁੱਕਿਆ, ਉੱਥੇ ਵੀ ਮੀਂਹ ਸਵੇਰ ਤੋਂ ਜਿਹੜੇ ਆ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਸੋ ਅੱਜ ਰਾਤ ਮੌਸਮ ਠੰਡਾ ਹੋ ਚੁੱਕਿਆ ਜੀ, ਕਿਉਂਕਿ ਮੀਂਹ ਲੱਗਣ ਦੇ ਨਾਲ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਅਤੇ ਗਰਮੀ ਅਤੇ ਹੁੰਮਸ ਤੋਂ ਵਧੀਆ ਰਾਹਤ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਮਿਲ ਚੁੱਕੀ ਹੈ। ਜਿੱਥੇ ਟੈਂਪਰੇਚਰ 38, 39 'ਤੇ ਜਾ ਰਹੀ ਸੀ, ਉਹ ਤੋਂ ਵੱਡੀ ਰਾਹਤ ਹੈ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਸੋ ਅੱਜ ਰਾਤ ਮੀਂਹ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿਣਾ। ਧੰਨਵਾਦ ਜੀ। ਜਿੱਥੇ ਕਿਤੇ ਮੀਂਹ ਜਿੱਥੇ ਜਿੱਥੇ ਦਰਜ ਹੋਏ ਨੇ, ਕਿੰਨੇ ਕੁ ਹੋਏ ਨੇ, ਇਹ ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਆ, ਤੁਹਾਡੇ ਖੇਤਰ ਦੇ ਵਿੱਚ ਕਿੰਨੇ ਮੀਂਹ ਲੱਗੇ ਨੇ, ਦੱਸ ਕੇ ਜਾਣਾ ਜੀ। ਧੰਨਵਾਦ।